ਸੰਗਤ ਜੀ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ guru gobind Singh ji ਦੀਆਂ ਉਹਨਾਂ ਭਵਿੱਖਬਾਣੀਆਂ ਬਾਰੇ ਦੱਸਾਂਗੇ ਜੋ ਕਿ ਉਹਨਾਂ ਨੇ ਸੌ ਸਾਖੀ ਵਿੱਚ ਕੀਤੀਆਂ ਸੀ, ਜੋ ਕਿ ਅੱਜ ਦੇ ਸਮੇਂ ਵਿੱਚ ਸੱਚ ਹੋ ਰਹੀਆਂ ਹਨ। ਜੇਕਰ ਤੁਸੀਂ guru gobind Singh ji ਨੂੰ ਆਪਣਾ ਪਿਤਾ ਮੰਨਦੇ ਹੋ ਤਾਂ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਸ ਵੀਡੀਓ ਵਿੱਚ ਗੁਰੂ ਜੀ ਦੀਆਂ ਉਹਨਾਂ ਭਵਿੱਖਬਾਣੀਆਂ ਬਾਰੇ ਗੱਲ ਕਰਾਂਗੇ ਜੋ ਕਿ ਉਹਨਾਂ ਨੇ ਆਉਣ ਵਾਲੇ ਸਮੇਂ ਵਾਸਤੇ ਕੀਤੀਆਂ ਸਨ। guru gobind Singh ji ਨੇ ਸੌ ਸਾਖੀ ਵਿੱਚ ਉੱਨੀ ਸੌ ਸੰਤਾਲੀ ਬਾਰੇ ਭਵਿੱਖਬਾਣੀ ਕੀਤੀ ਸੀ ਕਿ ਭਾਰਤ ਵਿੱਚ ਇੱਕ ਨਵਾਂ ਦੇਸ਼ ਨਿਕਲੇਗਾ ਜੋ ਕਿ ਪਾਕ ਨਾਂ ਦਾ ਹੋਵੇਗਾ ਅਤੇ ਫਿਰ ਉੱਨੀ ਸੌ ਚੁਰਾਸੀ ਬਾਰੇ ਵੀ ਗੁਰੂ ਜੀ ਨੇ ਕਿਹਾ ਸੀ ਕਿ ਰੰਡੀ ਦਾ ਰਾਜ ਹੋਵੇਗਾ ਤੇ ਸ੍ਰੀ ਹਰਿਮੰਦਰ ਸਾਹਿਬ ਤੇ ਹਿੰਦ ਦੀ ਫੌਜ ਚੜ੍ਹ ਕੇ ਆਵੇਗੀ ਤੇ ਘੋੜੇ ਦੇ ਪੌੜ ਜਿੰਨਾ ਖੂਨ ਡੁੱਲੇਗਾ। ਇਹ ਦੋਵੇਂ ਭਵਿੱਖਬਾਣੀਆਂ ਹੀ ਸੱਚ ਹੋਈਆਂ ਨੇ। ਸੌ ਸਾਖੀ ਵਿੱਚ ਗੁਰੂ ਜੀ ਦੇ ਭਵਿੱਖ ਬਚਨ ਨੇ ਕਿ ਜੋ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਬਾਰੇ ਵੀ ਲਿਖੇ ਨੇ। ਇਸ ਤੋਂ ਬਾਅਦ ਲਿਖਿਆ ਹੈ ਕਿ ਅੰਗਰੇਜ਼ ਭਾਰਤ ਵਿੱਚ ਦੋ ਸੌ ਸਾਲ ਰਾਜ ਕਰਨਗੇ। ਜਿਵੇਂ ਕਿ ਪੁਰਾਣੇ ਬਜ਼ੁਰਗ ਦੱਸਦੇ ਨੇ ਕਿ ਜਦੋਂ ਅੰਗਰੇਜ਼ਾਂ ਨੂੰ ਸੌ ਸਾਖੀ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਇਸ ਨੂੰ ਸਾੜਨ ਦੇ ਹੁਕਮ ਕਰ ਦਿੱਤੇ, ਕਿਉਂਕਿ ਉਹਨਾਂ ਨੂੰ ਆਪਣਾ ਰਾਜ ਖਤਮ ਹੋਣ ਦਾ ਡਰ ਸੀ। ਪਰ ਇਹ ਵਚਨ ਤਾਂ guru gobind Singh ji ਨੇ ਕੀਤੇ ਸੀ, ਇਸ ਲਈ ਅੰਗਰੇਜ਼ ਰਾਜ ਤਾਂ ਖਤਮ ਹੋਣਾ ਲਾਜ਼ਮੀ ਸੀ। ਇਸ ਦੌਰਾਨ guru gobind Singh ji ਫਰਮਾਨ ਕਰਦੇ ਨੇ ਕਿ ਖਾਲਸਾ ਰਾਜ ਦੋ ਵਾਰੀ ਕਾਇਮ ਹੋਵੇਗਾ, ਪਹਿਲਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਅਤੇ ਦੂਸਰਾ ਇੱਕ ਵੱਡੀ ਜੰਗ ਤੋਂ ਬਾਅਦ, ਜਿਸ ਬਾਰੇ ਅਸੀਂ ਗੱਲ ਕਰਾਂਗੇ। ਇਸ ਤੋਂ ਬਾਅਦ ਭਾਰਤ ਵਿੱਚੋਂ ਇੱਕ ਮੁਲਕ ਬਣੇਗਾ ਜੋ ਕਿ ਪਾਕ ਨਾਂ ਦਾ ਹੋਵੇਗਾ। ਜਿਵੇਂ ਕਿ ਸਭ ਨੂੰ ਪਤਾ ਹੈ ਕਿ ਉੱਨੀ ਸੌ ਸੰਤਾਲੀ ਵਿੱਚ ਪਾਕਿਸਤਾਨ ਬਣਿਆ ਸੀ, ਉਸ ਬਾਰੇ guru gobind Singh ji ਨੇ ਪਹਿਲਾਂ ਹੀ ਭਵਿੱਖਬਾਣੀ ਕਰ ਦਿੱਤੀ ਸੀ। ਇਸ ਤੋਂ ਬਾਅਦ ਭਾਰਤ ਪਾਕਿਸਤਾਨ ਵਿਚਕਾਰ ਜੰਗ ਦਾ ਜ਼ਿਕਰ ਵੀ ਕੀਤਾ ਹੈ। ਇਸ ਤੋਂ ਬਾਅਦ ਗੁਰੂ ਜੀ ਨੇ ਉੱਨੀ ਸੌ ਚੁਰਾਸੀ ਤੇ ਸ੍ਰੀ ਹਰਿਮੰਦਰ ਸਾਹਿਬ ਦੇ ਹਮਲੇ ਬਾਰੇ ਵੀ ਲਿਖਿਆ ਹੈ। ਰੰਡੀ ਦਾ ਰਾਜ ਭਾਵ ਇੰਦਰਾ ਗਾਂਧੀ ਦਾ ਫਿਰੋਜ਼ ਨਾਂ ਦੇ ਇੱਕ ਮੁਸਲਮਾਨ ਨਾਲ ਵਿਆਹ ਹੋਇਆ ਸੀ, ਫਿਰ ਉਸ ਦੀ ਮੌਤ ਹੋ ਗਈ ਤੇ ਇੰਦਰਾ ਗਾਂਧੀ ਵਿਧਵਾ ਹੋ ਗਈ ਤੇ ਉਸ ਦੇ ਰਾਜ ਵਿੱਚ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ ਤੇ ਹਿੰਦ ਦੀਆਂ ਫੌਜਾਂ ਸ੍ਰੀ ਦਰਬਾਰ ਸਾਹਿਬ ਚੜ੍ਹ ਕੇ ਆਈਆਂ ਸੀ ਤੇ ਇੰਨਾ ਖੂਨ ਡੁੱਲਾ ਸੀ ਕਿ ਘੋੜੇ ਦਾ ਖੁਰ ਵੀ ਭਿੱਜਦਾ ਸੀ। ਫਿਰ ਸਿੱਖਾਂ ਨੇ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ ਤੇ ਪੂਰੇ ਪੰਜਾਬ ਦੇ ਲੋਕ ਬਹੁਤ ਦੁਖੀ ਸਨ। ਇਸ ਤੋਂ ਬਾਅਦ ਇਸ ਹਮਲੇ ਦਾ ਬਦਲਾ ਭਾਈ ਬੇਅੰਤ ਸਿੰਘ ਜੀ ਅਤੇ ਭਾਈ ਸਤਵੰਤ ਸਿੰਘ ਜੀ ਨੇ ਇੰਦਰਾ ਗਾਂਧੀ ਨੂੰ ਮਾਰ ਕੇ ਲਿਆ ਸੀ। ਇਸ ਤੋਂ ਬਾਅਦ ਰੂਸ ਤੇ ਚੀਨ ਭਾਰਤ ਤੇ ਚੜ੍ਹ ਕੇ ਆਉਣਗੇ, ਜਿਸ ਜੰਗ ਵਿੱਚ ਘੋਰ ਤਬਾਹੀ ਹੋਵੇਗੀ ਤੇ ਸੱਤਰ ਕਰੋੜ ਲੋਕਾਂ ਚੋਂ ਸਿਰਫ ਸਤਾਰਾਂ ਕਰੋੜ ਲੋਕ ਹੀ ਬਚਣਗੇ। ਲੋਕ ਕਹਿ ਰਹੇ ਹਨ ਕਿ ਸਮਾਂ ਆ ਰਿਹਾ ਹੈ ਕਿ ਸੌ ਸਾਖੀ ਵਿੱਚ ਲਿਖੇ ਅਨੁਸਾਰ ਭਾਰਤ ਜਦੋਂ ਰੂਸ ਨਾਲੋਂ ਰਿਸ਼ਤਾ ਤੋੜੇਗਾ ਤੇ ਉਹ ਭਾਰਤ ਤੇ ਚੜ੍ਹ ਕੇ ਆਵੇਗਾ। ਇਸ ਤੋਂ ਬਾਅਦ ਜੰਗ ਲੱਗੇਗੀ। ਜਿਵੇਂ ਕਿ ਅੱਜ ਵੀ ਸਿਆਣੇ ਲੋਕ ਕਹਿ ਰਹੇ ਹਨ ਕਿ ਅਸੀਂ ਤੀਜੀ ਸੰਸਾਰ ਜੰਗ ਵੱਲ ਵਧ ਰਹੇ ਹਾਂ। ਸੌ ਸਾਖੀ ਵਿੱਚ ਇਹ ਵੀ ਲਿਖਿਆ ਹੈ ਕਿ ਭਿਆਨਕ ਜੰਗ ਤੋਂ ਬਾਅਦ ਖਾਲਸੇ ਦਾ ਦੂਜੀ ਵਾਰ ਜਨਮ ਹੋਵੇਗਾ, ਜਿਸ ਵਿੱਚ ਮਹਾਰਾਜਾ ਦਲੀਪ ਸਿੰਘ ਜੀ ਸਿੱਖਾਂ ਦੀ ਅਗਵਾਈ ਕਰੇਗਾ। ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਨਹੀਂ ਸਗੋਂ ਹੋਰ ਦਲੀਪ ਸਿੰਘ ਹੋਵੇਗਾ। ਲਿਖਿਆ ਹੈ ਕਿ ਖਾਲਸੇ ਦੇ ਇਸ ਰਾਜ ਵਿੱਚ ਸਾਰੇ ਅੰਮ੍ਰਿਤ ਛਕਣਗੇ, ਕੋਈ ਭੁੱਖਾ ਨੰਗਾ ਨਹੀਂ ਰਹੇਗਾ, ਸਾਰਿਆਂ ਨੂੰ ਖਾਣ ਨੂੰ ਲੰਗਰ ਮਿਲੇਗਾ। ਇਸ ਤਰ੍ਹਾਂ ਦਾ ਖਾਲਸਾ ਰਾਜ ਹੋਵੇਗਾ ਕਿ ਕਲਯੁੱਗ ਵਿੱਚ ਵੀ ਸਤਯੁੱਗ ਵਰਗਾ ਮਾਹੌਲ ਬਣ ਜਾਵੇਗਾ।